ਸੰਗ ਦੇ ਵਿੱਚ ਆ ਕੇ ਖਿਆਲ ਨੂੰ ਰੋਕ ਕੇ ਤਾਂ ਫਲਾਂ ਦਾ ਅੰਤ ਹੀ ਨਹੀਂ ਰਹਿ ਜਾਂਦਾ ਹੁੰਦਾ ਹੈ। ਗੁਰੂ ਸ਼ਰਨ ਦੀ ਸਿੱਖਿਆ ਪ੍ਰਾਪਤ ਕਰ ਲਵੇ ਇਹ ਬਥੇਰਾ ਸੰਸਾਰ ਹੱਥ ਪੈਰ ਮਾਰਦਾ ਹੈ, ਕੋਈ ਕਿਤੇ ਮੱਥੇ ਟੇਕਦਾ ਹੈ, ਕੋਈ ਕਿਤੇ ਪੂਜਾ ਕਰਦਾ ਹੈ, ਇੱਕ ਸੁੱਖਾਂ ਦੀ ਖਾਤਰ। ਇਸ ਨੂੰ ਇਹ ਵੀ ਨਹੀਂ ਪਤਾ ਵੀ ਇਹਨਾਂ ਸੁੱਖਾਂ ਤੋਂ ਵੱਡਾ ਵੀ ਕੋਈ ਹੋਰ ਸੁੱਖ ਹੈ, ਪਦਾਰਥਾਂ ਤੋਂ ਵੱਡਾ ਵੀ ਕੋਈ ਸੁੱਖ ਹੈ। ਜਿਤੜੇ ਫਲ ਮਨ ਬਾਸੀਏ ਤਿਤੜੇ ਸਤਿਗੁਰ ਪਾਸ। ਸਾਰੇ ਆਸਰੇ ਛੱਡ ਕੇ ਗੁਰੂ ਸ਼ਰਨ ਪ੍ਰਾਪਤ ਕਰ ਲਵੇ, ਇਸ ਨੂੰ ਸੁੱਖਾਂ ਦਾ ਅੰਤ ਹੀ ਨਹੀਂ ਰਹਿ ਜਾਂਦਾ। ਸਾਧ ਸੰਗਤ ਜੀ, ਯਾਦ ਹੀ ਨਹੀਂ ਹਨ ਉਤਨੇ ਜਿਤਨੇ ਗੁਰੂ ਦੇ ਖਜ਼ਾਨੇ ਦੇ ਵਿੱਚ ਸਾਡੀ ਖਾਤਰ ਸੁੱਖ ਪਏ ਨੇ। ਸਾਡੇ ਤਾਂ ਥੋੜ੍ਹੇ ਥੋੜ੍ਹੇ ਸੁੱਖ ਯਾਦ ਨੇ, ਸਾਰੇ ਸੁੱਖ ਯਾਦ ਨਹੀਂ ਹਨ। ਪਰ ਜੇ ਗੁਰੂ ਸ਼ਰਨ ਪ੍ਰਾਪਤ ਕਰ ਲਵੇਗਾ, ਭਾਵੇਂ ਇਹ ਨਾਮ ਵਾਕਫ ਹੈ ਸੁੱਖਾਂ ਦਾ, ਉਹ ਗੁਰੂ ਆਪੇ ਹੀ ਦਿੰਦਾ ਫਿਰ ਇਸ ਨੂੰ ਉਹ ਸੁੱਖ। ਜਿਹਨੇ ਸ਼ਰਨ ਪ੍ਰਾਪਤ ਕਰ ਲਈ ਉਹਨੂੰ ਪ੍ਰਾਪਤ ਹੁੰਦੇ ਨੇ, ਦੂਜੇ ਨੂੰ ਨਹੀਂ ਹੁੰਦੇ ਹਨ। ਕਿਉਂ? ਜੇ ਕੋਈ ਕਿਸੇ ਦਾ ਹਿੱਸੇਦਾਰ ਬਣੇਗਾ, ਬੈਂਕ ਦਾ ਮੈਂਬਰ ਬਣੇਗਾ, ਉਸ ਨੂੰ ਹੀ ਮਿਲੇਗਾ ਹਿੱਸਾ, ਦੂਸਰੇ ਨੂੰ ਤਾਂ ਨਹੀਂ ਮਿਲਦਾ ਹੈ। ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ। ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਹਾਂ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ। ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਸ਼ਰਨ ਗੁਰਾਂ ਦੀ ਲੈ ਲੈ ਪਿਆਰੇ, ਸ਼ਰਨ ਗੁਰਾਂ ਦੀ ਲੈ ਲੈ ਪਿਆਰੇ,
ਸ਼ਰਨ ਗੁਰਾਂ ਦੀ ਲੈ ਲਾ ਪਿਆਰੇ, ਸ਼ਰਨ ਗੁਰਾਂ ਦੀ ਲੈ ਲਾ ਪਿਆਰੇ।
ਸ਼ਰਨ ਗੁਰਾਂ ਦੀ ਲੈ ਲੈ ਪਿਆਰੇ, ਸ਼ਰਨ ਗੁਰਾਂ ਦੀ ਲੈ ਲੈ ਪਿਆਰੇ,
ਸ਼ਰਨ ਗੁਰਾਂ ਦੀ ਲੈ ਲਾ ਪਿਆਰੇ, ਸ਼ਰਨ ਗੁਰਾਂ ਦੀ ਲੈ ਲਾ ਪਿਆਰੇ।
ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ, ਸ਼ਰਨ ਗੁਰਾਂ ਦੀ ਲੈ ਲੈ ਜੇ ਸੁਖ ਸਦਾ ਵਾਸਤੇ ਲੈਣਾ।
ਚਰਨ ਗੁਰਾਂ ਦੀ ਲੈ ਲਾਜੇ ਸੁਖ ਸਦਾ ਵਾਸਤੇ ਲੈਣਾ। ਚਰਨ ਗੁਰਾਂ ਦੀ ਲੈ ਲਾਜੇ ਸੁਖ ਸਦਾ ਵਾਸਤੇ ਲੈਣਾ।
ਜੇ ਸੁਖ ਕੋ ਚਾਹੇ ਸਦਾ, ਇਹ ਤਾਂ ਕਮਲੇ ਤੋਂ ਕਮਲਾ ਬੰਦਾ ਵੀ ਮੰਗਦਾ ਹੈ। ਸਭ ਇਹ ਤਾਂ ਮੰਗਦੇ ਨੇ ਮੈਨੂੰ ਸਦਾ ਹੀ ਸੁੱਖ ਰਹਿਣ, ਦੁੱਖ ਰੰਚਕ ਮਾਤਰ ਵੀ ਮੈਨੂੰ ਕਦੇ ਦਰਸ਼ਨ।